ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਆਪਾਂ ਜਿੱਦਾਂ ਤੁਹਾਨੂੰ ਪਹਿਲਾਂ ਵਿਖਾਏ ਦੋ ਪਾਰਟ ਇਹਦੇ, ਅਸੀਂ ਹੈਗੇ ਆ ਮਨੀਲਾ ਦੇ ਵਿੱਚ Bangkong Kahoy Valley ਵਿੱਚ। ਪਹਿਲੇ ਪਾਰਟ 'ਚ ਅਸੀਂ ਇੱਥੇ ਪਹੁੰਚੇ ਸੀ, ਤੁਹਾਨੂੰ ਕੁਝ ਪਾਰਟ ਵਿਖਾਇਆ ਸੀ। ਦੂਜੇ ਵਿੱਚ ਵੈਲੀ ਦਾ ਆਪਾਂ ਕੁਝ ਏਰੀਆ ਕਵਰ ਕੀਤਾ ਸੀ। ਤੇ ਅੱਜ ਇੱਧਰ ਦੂਜਾ ਪਾਸਾ ਆਪਾਂ ਕਵਰ ਕਰਾਂਗੇ, ਇੱਧਰ ਕੈਂਪ ਸਾਈਟ ਵਗੈਰਾ ਤੇ ਕੁਝ ਅਕੋਮੋਡੇਸ਼ਨ ਵਗੈਰਾ। ਤੇ ਇੱਧਰ ਨੂੰ ਹੀ ਜਾ ਰਹੇ ਹਾਂ ਤੇ ਉਹ ਓਨਰ ਅੱਗੇ ਅੱਗੇ ਤੁਰਿਆ ਜਾ ਰਿਹਾ। ਤੇ ਜੁੜੇ ਰਹੋ, ਆਪਾਂ ਵੇਖਦੇ ਸਾਰਾ ਇਹ ਏਰੀਆ। ਇਹ ਹੁਣ ਉਹ ਏਰੀਆ ਜਿੱਥੇ ਇਹਨਾਂ ਨੇ ਕੈਂਪ ਸਾਈਟ ਬਣਾਈ ਹੋਈ ਹੈ ਤੇ ਨਾਲ ਕਾਰਾਂ ਦੀ ਪਾਰਕਿੰਗ ਹੈ, ਉਹ ਕਾਰਾਂ ਖੜੀਆਂ ਤੇ ਵੇਖਦੇ ਅੱਗੇ ਜਾ ਕੇ ਆਪਾਂ ਕੈਂਪ ਸਾਈਟ ਵੀ। ਤੇ ਉਹ ਸਾਹਮਣੇ ਬਣਾਈ ਹੋਈ ਇਹਨਾਂ ਨੇ ਬਟਰਫਲਾਈ, ਮੈਂ ਥੋੜ੍ਹਾ ਜਿਹਾ ਕਲੋਜ਼ ਕਰਕੇ ਵਿਖਾ ਦਿੰਦਾ। ਇਹ ਨਕਲੀ ਆ, ਅਸਲੀ ਨਹੀਂ ਗੀ। ਤੇ ਇਹ ਜਿਹੜੇ ਲੋਕੀ ਇੱਥੇ ਕੈਂਪਿੰਗ ਕਰ ਰਹੇ ਆ, ਰਹਿ ਰਹੇ ਆ, ਉਹਨਾਂ ਦੀਆਂ ਕਾਰਾਂ ਸਾਰੀਆਂ ਖੜੀਆਂ ਹੋਈਆਂ।
Mil Flores Farm.
Yeah, that's uh, that's the Spanish name for hydrangea.
Also, this one's Spanish name for hydrangea.
Hy- hydrangea.
Hydrangea.
Hyd- hydrangea uh, flowers.
Hydrangea flowers.
Mm-hmm.
ਉਹ ਬਟਰਫਲਾਈ ਤੈਨੂੰ ਪਹਿਲਾਂ ਵਿਖਾਈ।
ਤੇ ਇੱਕ ਇੱਧਰ ਉਹ ਬਣਿਆ ਹੋਇਆ ਫਲਾਵਰ, ਫੁੱਲ ਦੀ ਸ਼ਕਲ ਦਾ ਨਾਲ ਬਣਾਇਆ, ਇੱਥੇ ਬਹਿ ਕੇ ਫੋਟੋ ਖਿਚਾ ਲਓ। ਮਤਲਬ ਜਿਹੜੇ ਲੋਕੀ ਰਹਿੰਦੇ ਆ ਉਹਨਾਂ ਦੀ ਪਿਕਨਿਕ ਦੇ ਤੌਰ 'ਤੇ ਵੀ ਇਹਦੇ ਉੱਤੇ ਬਹਿ ਕੇ ਤੇ ਫੋਟੋ ਖਿਚਾ ਸਕਦੇ ਆ। ਬਣਿਆ ਹੋਇਆ ਜਿੱਦਾਂ ਸੀਟ ਵਾਂਗੂ, ਦੂਰੋਂ ਫੁੱਲ ਲੱਗਦਾ ਸੀ ਤੇ ਇੱਥੇ ਲਾਗੇ ਬਹਿ ਕੇ ਸੀਟ ਹੈ, ਤੁਸੀਂ ਇਹਦੇ ਉੱਤੇ ਬਹਿ ਸਕਦੇ ਆ। ਤੇ ਆਹ ਕਹਿੰਦਾ ਇੱਥੋਂ ਦਾ ਖਾਸ ਫਲਾਵਰ ਆ, ਇਹਨੇ ਮੈਨੂੰ ਨਾਂ ਦੱਸਿਆ, ਮੈਨੂੰ ਚੇਤਾ ਭੁੱਲ ਗਿਆ। ਇਹ ਮੈਨੂੰ ਫਲਾਵਰ ਪ੍ਰੈਜ਼ੈਂਟ ਕਰ ਰਿਹਾ, ਕਿਸੇ ਨੂੰ ਫੁੱਲ ਦੇਣੇ ਜਿੱਦਾਂ ਵਾਈਟ ਕਲਰ ਦਾ ਫਲਾਵਰ, ਇਹ ਖਾਸੀਅਤ ਹੈ ਕਹਿੰਦਾ ਇਸ ਏਰੀਏ ਦੀ।
ਉਹ ਜਿਹੜਾ ਇਹਨਾਂ ਦਾ ਹੈਗਾ ਪੁਰਾਣਾ ਘਰ ਜਿੱਥੇ ਇਹਦੇ ਪੇਰੈਂਟਸ ਜਾਂ ਬਜ਼ੁਰਗ ਰਹਿੰਦੇ ਸੀ, ਤੇ ਪਰ ਇਹ ਵੀ ਕਹਿੰਦਾ ਮੈਂ ਉਸੇ ਘਰ 'ਚ ਰਹਿਣਾ, ਕਿਉਂਕਿ ਉਹ ਫੀਲਿੰਗ ਆਉਂਦੀ ਹੈ ਵੀ ਬਜ਼ੁਰਗਾਂ ਦੇ ਘਰ 'ਚ ਰਹਿ ਰਹੇ ਹਾਂ।
ਤੇ ਆਹ ਇੱਧਰ ਅਕੋਮੋਡੇਸ਼ਨ ਬਣੀ ਹੋਈ, ਜਿੱਦਾਂ ਨੇ ਵੱਖ ਵੱਖ ਵਿਲੇਜ ਜਾਂ ਕੁਆਟਰ ਬਣਾਏ ਹੋਏ ਆ, ਉਹਨਾਂ 'ਚ ਇੱਕ ਆਹ ਵਾ ਜਿਹੜਾ ਆਪਾਂ ਨੂੰ ਹੁਣ ਸਾਹਮਣੇ ਦੇ ਰਿਹਾ। ਤੇ ਇਹਦੇ ਵਿੱਚ ਕਹਿੰਦਾ ਚਾਰ ਕਮਰੇ ਬਣੇ ਹੋਏ ਆ, ਦੋ ਥੱਲੇ ਤੇ ਦੋ ਇਹਦੇ ਉੱਤੇ ਬਣੇ ਹੋਏ ਆ। ਉਹ ਰਹਿ ਗਏ ਦੋ ਥੱਲੇ ਦੋ ਕਮਰੇ, ਤੇ ਆਹ ਪੌੜੀਆਂ ਚੜ੍ਹ ਕੇ ਤਾਂ ਆ ਕੇ ਆਹ ਉੱਪਰ ਆ ਗਏ ਦੋ ਕਮਰੇ, ਦੋ ਹੁਣ ਥੱਲੇ ਤੇ ਦੋ ਉੱਤੇ, ਜਿੱਦਾਂ ਆਪਾਂ ਨੇ ਕਿਹਾ ਚਾਰ ਕਮਰੇ।
ਇਹ ਰੂਮ ਦਾ ਤੁਹਾਨੂੰ ਥੋੜ੍ਹਾ ਜਿਹਾ ਅੰਦਰੋਂ ਵਿਊ ਵਿਖਾ ਦਿਆਂ।
Mm-hmm. Mm-hmm. Uh, the toilet facilities uh, in there.
ਤੇ ਇਹ ਅੰਦਰੋਂ ਰੂਮ ਦੇ ਵਿਊ ਇਦਾਂ ਬਾਹਰ ਨੂੰ ਦੇਖਦਾ ਕੁਛ। ਅਸੀਂ ਆਏ ਹਾਂ, ਉਹ ਵਿੱਚ ਹੀ ਮੁਰਗੀ ਤੁਰੀ ਫਿਰਦੀ ਆ। ਅੱਛਾ।
Very nice and very quiet and peaceful. ਉਹੀ ਰੂਮ ਜਿਹਦੇ ਅੰਦਰ ਗਏ ਸੀ, ਉਹਨਾਂ ਦਾ ਦੂਜੇ ਪਾਸੇ ਵਿਊ, ਉਹ ਦੂਜਾ ਕਮਰਾ ਆ ਗਿਆ ਉੱਥੇ। ਉਹ ਕੁਰਸੀ ਹੈਗੀ ਬਾਹਰ ਬਹਿਣ ਨੂੰ ਤੇ ਨੇਚਰ ਇੰਜੋਏ ਕਰਨ ਨੂੰ।
Dormant right now.
ਹੋਟਲ ਲੈਣ ਲਈ ਟਾਇਰ। ਤੇ ਇੱਧਰ ਹੈਗਾ ਵਿਲਡਰਸ ਰਸ ਵਾਈਲਡ ਰਸਬੈਰੀ ਪਲਾਂਟੇਸ਼ਨ। ਇਹ ਰਸਬੈਰੀ ਫਾਰਮ ਆ। ਉਹ ਘੋੜਾ ਇੱਥੇ ਵੀ ਚੱਲਿਆ। Oh, you have horse here also?
Yep, yep. Mhm. Not the season, so it's dormant pretty much.
ਹੂੰ ਸਾਈਟ ਇੱਕ ਇੱਥੇ ਤੇ ਕੈਂਪ ਸਾਈਟ ਤੇ ਉਹਨੇ ਲਿਖਿਆ ਹੋਇਆ "Observe, leave no trace policy". Trace rubbish ਨੂੰ ਕਹਿੰਦੇ ਆ। ਜਾਂ ਵੀ ਉਹੀ ਲਿਖੇ ਸਾਰੇ ਰੂਲ, ਕੋਈ ਰਬਿਸ਼ ਨਹੀਂ ਪਿੱਛੇ ਛੱਡਣੀ, ਗੈਸਟਾਂ ਦੇ ਰੌਲਾ ਨਹੀਂ ਪਾਉਣਾ। ਜਿੱਦਾਂ ਆਪਾਂ ਪਹਿਲਾਂ ਅੱਗ ਉੱਥੇ ਹੀ ਬਾਲਣੀ ਆ ਜਿੱਥੇ ਹੈਗਾ। ਜਦੋਂ ਆਪਾਂ ਪਹਿਲਾਂ ਵੇਖਿਆ ਨਾ ਵੀ ਗੈਸਟਾਂ ਨੂੰ, ਉਹ ਰੂਲ ਸਾਰੇ ਇੱਥੇ ਲਿਖੇ ਹੋਏ ਆ। ਡਰੱਗਸ ਪ੍ਰੋਹਿਬਿਟਡ ਜਿਹੜੀਆਂ ਨੇ, ਅਲਾਉਡ ਨਹੀਂ ਗੀਆਂ। ਇਹ ਰਿਪੋਰਟ ਕਰਦੇ ਆ ਕਹਿੰਦੇ ਅਸੀਂ ਇਹਦੇ ਅੰਦਰ ਕਾਰਾਂ ਨਹੀਂ ਜਾ ਸਕਦੀਆਂ ਤੇ ਕੋਈ ਵਾਈਲਡ ਲਾਈਫ ਨਹੀਂ ਕਲੈਕਟ ਕਰਨੀ। ਆਹ ਆ ਗਿਆ ਕੈਂਪ ਸਾਈਟ ਏਰੀਆ ਤੇ ਕੁਝ ਲੋਕੀ ਕੈਂਪਿੰਗ ਕਰ ਰਹੇ ਇੱਥੇ। ਆਓ, ਇੱਕ ਇੱਦਾਂ ਉਹ ਹੈਗਾ, ਤੁਹਾਨੂੰ ਮੈਂ ਟੈਂਟ ਵਿਖਾ ਦੇਣਾ। ਜਿਹਦੇ ਕੈਂਪ ਸਾਈਟ ਜਿਹਦੀ ਹੁੰਦੀ ਆ, ਇੱਦਾਂ ਤੁਸੀਂ ਆਪਣਾ ਟੈਂਟ ਲਾਓ ਤੇ ਟੈਂਟ ਲਾ ਕੇ ਤੁਸੀਂ ਰਹਿ ਸਕਦੇ ਇੱਦਾਂ। ਤੇ ਉਹ ਕੁਝ ਲੋਕੀ ਹੈਗੇ ਉੱਥੇ, ਰਿਕਾਰਡ ਕਰਕੇ ਵਿਖਾ ਦਿਆਂ ਜਿਹੜੇ ਬਾਕੀ ਹੋਰ ਇੱਧਰ ਵੀ ਲੱਗੇ ਹੋਏ ਟੈਂਟ। ਆਹ ਵੇਖੋ, ਲੋਕਾਂ ਨੇ ਟੈਂਟ ਲਾਏ ਆ ਤੇ ਆਪੋ ਆਪਣੇ ਟੈਂਟ ਦੇ ਵਿੱਚ ਉਹ ਅੱਗੇ ਕੁਰਸੀ ਰੱਖੀ ਨਾਲ। ਉਹ ਟੈਂਟ ਹੈ, ਜਿੱਦਾਂ ਆਪਣਾ ਖਾਣ ਪੀਣ ਦਾ ਸਮਾਨ ਲੈ ਆਉਂਦੇ ਆ। ਆਹ ਇੱਥੇ ਵੀ ਰੱਖਿਆ ਹੋਇਆ ਉਹਨਾਂ ਨੇ ਆਪਣਾ ਖਾਣ ਪੀਣ ਦਾ ਸਮਾਨ ਤੇ ਆਹ ਟੈਂਟ ਲੱਗਿਆ ਹੋਇਆ। ਇਹਨੂੰ ਕਹਿੰਦੇ ਆ ਕੈਂਪਿੰਗ ਕਰਨੀ, ਵੀ ਤੁਸੀਂ ਆ ਕੇ ਆਪਣਾ ਟੈਂਟ ਲਿਆਉਣਾ, ਖਾਣ ਪੀਣ ਦਾ ਸਮਾਨ ਲਿਆਉਣਾ, ਰਾ ਮਟੀਰੀਅਲ ਲਿਆਉਂਦੇ ਆ ਕੁੱਕ ਕਰਨ ਵਾਸਤੇ, ਚੁੱਲ੍ਹੇ ਵਗੈਰਾ ਲਿਆਉਂਦੇ ਆ ਜਾਂ ਕੁਝ ਕੁੱਕ ਕੀਤਾ ਕਿ। ਤੇ ਆਹ ਸਾਰੀ ਕੈਂਪਿੰਗ ਸਾਈਟ ਹੈ ਇਹਦੀ। ਉਧਰ ਉਹ ਟੂਟੀਆਂ ਲੱਗੀਆਂ ਹੋਈਆਂ, ਇੱਧਰ ਟਾਇਲਟ ਬਣੀ ਹੋਈ ਹੈ ਪਿੱਛੇ ਸਾਰੀ। ਤੇ ਆ ਤੁਹਾਨੂੰ ਓਵਰਆਲ ਸਾਰਾ ਵਿਊ ਵਿਖਾ ਦੇਣਾ ਇੱਧਰੋਂ ਫਿਰ ਇਹਨੂੰ। ਇਹ ਸਾਰਾ ਇਹਦਾ ਆਲੇ ਦੁਆਲੇ ਦਾ ਕੈਂਪ ਸਾਈਟ ਦਾ ਵਿਊ। ਵਿੱਚੇ ਕਾਟੇਜ ਬਣਾਈਆਂ ਹੋਈਆਂ, ਵਿੱਚੇ ਕੈਂਪ ਸਾਈਟ ਜਗ੍ਹਾ ਰੱਖੀ ਹੋਈ ਆ। ਤੇ ਆ ਵੀ ਇੱਕ ਵਿਖਾ ਦਿਆਂ ਵੀ ਬਹਿ ਕੇ ਖਾਣ ਨੂੰ ਲੱਗਦਾ ਜਿੱਦਾਂ। ਉਹ ਉਹਨਾਂ ਦੀ ਚਰਚ ਲੱਗਦੀ ਹੈ ਮੈਨੂੰ, ਚਰਚ ਹੈ ਸੱਚ। ਉਹ ਆ ਗਿਆ ਕਿ ਜਾਂ ਕ੍ਰਾਈਸਟ ਚਰਚ ਤਾਂ ਇਹਨਾਂ ਨੇ ਕੁਰਸੀਆਂ ਲੱਗੀਆਂ ਹੁੰਦੀਆਂ ਵਿੱਚ ਤਾਂ ਬਹਿਣ ਨੂੰ। ਇਹ ਚਰਚ ਹੈ। ਸਪੋਰਟ ਕਰਦਾ ਇੱਥੇ ਤੇ ਕਹਿੰਦਾ ਉਹ ਜਿਹੜੇ ਬੱਚਿਆਂ ਨੂੰ ਸਪੋਰਟ ਕਰਦਾ ਸਾਰਿਆਂ ਨੂੰ, ਕਿਸੇ ਦੀਆਂ ਫੀਸਾਂ ਭਰਤੀਆਂ, ਕਿਸੇ ਨੂੰ ਸਕੂਲ ਦਾਖਲ ਕਰਾਤਾ। ਪਰ ਉਹਨਾਂ ਕੋਲ ਕੰਟਰੈਕਟ ਸਾਈਨ ਕਰਾਉਂਦਾ ਕਿ ਤੁਸੀਂ ਸਕੂਲ ਫਿਨਿਸ਼ ਕਰੋਗੇ, ਜੇ ਫੇਲ ਹੋ ਗਏ ਤੁਹਾਨੂੰ ਵਾਪਸ ਦੇਣੇ ਪੈਣਗੇ ਮੈਨੂੰ, ਤਾਂ ਕਿ ਮਨੀ ਵੇਸਟ ਵੀ ਨਾ ਹੋਵੇ। ਤੇ ਕਹਿੰਦਾ ਉਹਨਾਂ ਨੇ ਬਣਾਈ ਹੋਈ ਹੈ ਚੈਪਲ। ਪੰਘੂੜਾ ਜਦ ਪੁਰਾਣੇ ਟਾਈਮ ਕਿਤੇ ਵਹਿੰਦੇ ਹੁੰਦੇ ਸੀ।
Uh, okay. When uh,
ਇਹ ਜਿਹੜਾ ਇਹਦਾ ਓਨਰ ਆ, ਅਸਲ 'ਚ ਆਸਟ੍ਰੇਲੀਆ ਰਹਿੰਦਾ ਸੀਗਾ ਤੇ ਉੱਥੋਂ ਮੂਵ ਬੈਕ ਕੀਤਾ ਜੀ। ਜਦੋਂ ਇੱਥੇ ਆਇਆ ਹੈ, ਉਦੋਂ ਇਸ ਘਰ 'ਚ ਰਹਿੰਦਾ ਰਿਹਾ। ਕਹਿੰਦਾ ਮੈਂ ਇੱਥੇ ਰਿਹਾ ਉਦੋਂ ਸਾਢੇ ਤਿੰਨ ਸਾਲ ਤੇ ਮੇਰਾ ਜਿਹੜਾ ਦੂਜਾ ਘਰ ਸੀ ਥੱਲੇ, ਉਹ ਪਿੱਛੇ ਸੀਗਾ, ਉਹ ਰੈਨੋਵੇਟ ਹੋ ਰਿਹਾ ਸੀ, ਜਿਹੜਾ ਇਹਦੇ ਪੇਰੈਂਟਸ ਵਾਲਾ ਘਰ ਸੀਗਾ। ਤੇ ਆਹ ਇਹਨੇ ਛੋਟਾ ਜਿਹਾ ਬਣਾਇਆ ਸੀ ਉਦੋਂ ਥੱਲੇ। ਇੱਧਰੋਂ ਇਹਨੂੰ ਜਾ ਕੇ ਆਹ ਥੱਲੇ ਵੀ ਇੱਕ ਬੈੱਡ ਲਾਇਆ ਬਹਿ ਕੇ, ਆਹ ਥੱਲੇ ਵਾਲਾ ਏਰੀਆ। ਤੇ ਇੱਥੋਂ ਆਹ ਛੋਟੀਆਂ ਜਿਹੀਆਂ ਪੌੜੀਆਂ ਤਾਂਹ ਚੜ੍ਹ ਕੇ ਤੇ ਉੱਤੇ ਇਹਨੇ ਬੈੱਡਰੂਮ ਬਣਾਇਆ ਇੱਕ, ਬੈੱਡ ਥੱਲੇ ਲਾਇਆ। ਆਹ ਵੇਖੋ ਜਿੱਦਾਂ ਆਹ ਉੱਤੇ ਨਿੱਕਾ ਜਿਹਾ ਬੈੱਡਰੂਮ ਹੈ ਤੇ ਇਹ ਉੱਤੇ ਕਹਿੰਦਾ ਅਸੀਂ ਸੌਂਦੇ ਸੀ ਤੇ ਥੱਲੇ ਕਹਿੰਦਾ ਉੱਥੇ ਰਹਿੰਦੇ ਸੀ ਤੇ ਸਾਢੇ ਤਿੰਨ ਸਾਲ ਕਹਿੰਦਾ ਇੱਥੇ ਰਹੇ ਜਿੰਨੇ ਚਿਰ ਪਰਲਾ ਘਰ ਤਿਆਰ ਹੋ ਰਿਹਾ ਸੀ। ਆਹ ਇਹਦਾ ਬਾਕੀ ਡਾਈਨਿੰਗ ਏਰੀਆ, ਉਹ ਛੋਟੀ ਜਿਹੀ ਟੋਇਲਟ ਵੀ ਹੈਗੀ ਆ ਪਿੱਛੇ। ਥੱਲੇ ਵਾਲਾ ਏਰੀਆ ਫਿਰ ਸਾਰਾ। ਇਹ ਇਹਦੇ ਇਸੇ ਘਰ ਦਾ ਇੱਕ ਬਾਹਰੀ ਵਿਊ, ਇਹਦੇ ਅੰਦਰ ਜਾ ਕੇ ਆਏ ਆ ਤੇ ਇਹਦੇ ਉੱਤੇ ਬੜਾ ਛੋਟਾ ਜਿਹਾ ਬੈਡਰੂਮ ਬਣਾਇਆ ਸੀ। ਤੇ ਉਹਦਾ ਕਿਉਂਕਿ ਦੂਜਾ ਘਰ ਦਾ ਰੈਨੋਵੇਟ ਹੋ ਰਿਹਾ ਸੀ ਤੇ ਸਾਢੇ ਤਿੰਨ ਸਾਲ ਕਹਿੰਦਾ ਮੈਂ ਇੱਥੇ ਰਿਹਾ। ਤੇ ਇੱਧਰ ਹੈਗਾ ਇਹਦਾ ਪੁਰਾਣਾ ਘਰ ਜਿਹੜਾ ਇਹਨੇ ਉਦੋਂ ਰੈਨੋਵੇਟ ਹੋ ਰਿਹਾ ਸੀ, ਜਿਹੜੇ ਕਿ ਇਹਦੇ ਪੇਰੈਂਟਸ ਦਾ ਘਰ ਸੀ, ਜਿੱਦਾਂ ਆਪਾਂ ਕਹਿ ਦਿੰਦੇ ਜੱਦੀ ਪੁਸ਼ਤੀ ਘਰ ਆ। ਤੇ ਅਜੇ ਵੀ ਕਹਿੰਦਾ ਮੈਂ ਉਹਦੇ ਵਿੱਚ ਹੀ ਰਹਿੰਦਾ। ਇੱਕ ਨਵਾਂ ਘਰ ਹੋਰ ਵੀ ਬਣਾ ਲਿਆ, ਪਰ ਨਹੀਂ, ਕਹਿੰਦਾ ਇਹਦੇ ਵਿੱਚ ਮੈਨੂੰ ਰਹਿਣਾ ਠੀਕ ਲੱਗਦਾ। ਤੇ ਇਹ ਸਤਾਸੀ ਸਾਲ ਪੁਰਾਣਾ ਘਰ ਆ ਕਹਿੰਦਾ ਆਹ ਜਿਹੜਾ ਹੁਣ ਅਸੀਂ ਵੇਖਣ ਜਾ ਰਹੇ ਹਾਂ ਕਿ ਅੱਗੇ ਆ ਗਿਆ। ਇਹ ਇਹਦਾ ਜੱਦੀ ਪੁਸ਼ਤੀ ਘਰ ਜਿਹੜਾ ਇਹਨੇ ਕਿ ਤਿਆਰ ਕਰਾਇਆ ਵਾਪਸ ਫਿਰ ਆਸਟ੍ਰੇਲੀਆ ਤੋਂ ਆ ਕੇ ਆਪਣੇ ਪੇਰੈਂਟਸ ਦੀ ਡੈਥ ਤੋਂ ਬਾਅਦ 'ਚ। ਇਹ ਕਹਿੰਦਾ ਕਿ ਅਸੀਂ ਸਾਰੇ ਭੈਣ ਭਰਾ ਇਸੇ ਘਰ 'ਚ ਹੀ ਜੰਮੇ ਪਲੇ ਸੀ ਤੇ ਇੱਥੋਂ ਹੀ ਬਾਅਦ 'ਚ ਆਸਟ੍ਰੇਲੀਆ ਗਏ ਆ। ਹੁਣ ਇਹ ਵਾਪਸ ਆ ਗਿਆ, ਪਰ ਬਾਕੀ ਦੇ ਭੈਣ ਭਰਾ ਸਾਰੇ ਆਸਟ੍ਰੇਲੀਆ ਹੀ ਆ।
ਇਹ ਇਹਦਾ ਹੈਗਾ ਪੁਰਾਣਾ ਘਰ। ਜੇ ਹੁਣ ਚਾਹਵੇ ਤੇ ਵੱਡੀ ਕੋਠੀ ਆਰਾਮ ਨਾਲ ਜਿੰਨਾ ਮਰਜ਼ੀ ਮੀਟਰ ਘਰ ਬਣਾ ਸਕਦਾ, ਪਰ ਬਣਾ ਨਹੀਂ ਰਿਹਾ। ਇਸੇ ਨੂੰ ਇਹਨੇ ਠੀਕ ਕੀਤਾ, ਰੈਨੋਵੇਟ ਕੀਤਾ ਤੇ ਇਸੇ 'ਚ ਰਹਿ ਰਿਹਾ, ਕਿਉਂਕਿ ਕਹਿੰਦਾ ਇੱਥੋਂ ਮੈਨੂੰ ਉਹ ਫੀਲਿੰਗ ਹੁੰਦੀ ਹੈ ਵੀ ਜਿੱਥੇ ਜਿੱਦਾਂ ਆਪਾਂ ਜੱਦੀ ਪੁਸ਼ਤੀ ਘਰ ਕਹਿ ਦਿੰਦੇ ਹਾਂ, ਇੱਥੇ ਫੀਲ ਹੁੰਦਾ ਵੀ ਮੇਰੇ ਜਿਹੜੇ ਪੇਰੈਂਟਸ ਵੀ ਮੇਰੇ ਨਾਲ ਆ ਤੇ ਸਾਰੇ ਨਾਲ ਆ ਤੇ ਉਹਨਾਂ ਦਾ ਬਣਾਇਆ ਹੋਇਆ ਘਰ ਜਿੱਦਾਂ, ਤੇ ਇਸ ਕਰਕੇ ਇਹਦੇ ਵਿੱਚ ਹੀ ਕਹਿੰਦਾ ਹੀ ਰਹਿੰਦੇ ਹਾਂ। ਇਹ ਬਾਹਰ ਉੱਥੋਂ ਦਾ ਅੰਦਰ ਸੀ ਘਰ, ਪ੍ਰਾਈਵੇਸੀ ਕਰਕੇ ਮੈਂ ਨਹੀਂ ਗਿਆ। ਉਹ ਤਾਂ ਕਹਿੰਦਾ ਸੀ ਆ ਜਾ ਅੰਦਰ ਵੀ ਵੇਖ ਲੈ, ਮੈਂ ਕਿਹਾ ਨਹੀਂ। ਆਹ ਇਹਦਾ ਬਾਹਰ ਸਿਟਿੰਗ ਏਰੀਆ, ਉਹ ਪਿੱਛੇ ਵੀ ਇੱਦਾਂ ਹੀ ਬਣਿਆ ਹੋਇਆ। ਇੱਧਰ ਹੈਗਾ ਸੀ restaurant type.
it's a wild fowl, you know, wild chicken.
Yeah.
Yeah, but they're with they come with our chicken now, so they're not that wild anymore.
Ah, they are no more wild. ਜੰਗਲੀ ਕੁੱਕੜ ਜਿੱਦਾਂ ਹੁੰਦੇ, ਕਹਿੰਦੇ ਉਹ ਜੰਗਲੀ ਕੁੱਕੜ ਆ, ਪਰ ਉਹ ਇਹਨਾਂ ਦੇ ਕੁੱਕੜਾਂ ਨਾਲ ਹੀ ਰਹਿ ਕੇ ਤੇ ਹੁਣ ਇਦਾਂ ਦਾ ਹੀ ਹੋ ਗਿਆ। ਹੁਣ ਹੁਣ ਆ ਜਿਹੜੇ ਆ ਜੰਗਲੀ ਜੇ ਉਹ ਜਿਹੜੇ ਪਹਿਲੇ ਦੋ ਜਾ ਰਹੇ ਆ, ਉਹ ਜੰਗਲੀ ਆ, ਪਰ ਕਿਉਂਕਿ ਉਹ ਇਹਨਾਂ ਨਾਲ ਹੋਮ ਗਰਾਊਂਡ ਨਾਲ ਰਹਿਣ ਲੱਗ ਪਏ, ਉਹ ਵੀ ਹੁਣ ਇਦਾਂ ਦੇ ਹੋ ਗਏ ਤੇ ਇਹ ਵੀ ਨਾਲ ਵਿੱਚ ਹੀ ਰਲ ਕੇ।
Yeah, those those two in front. Uh,
ਉਹ ਮਗਰਲੇ ਦੋ ਕਾਲੇ ਦੇ ਮਗਰ ਦੋ ਜਿਹੜੇ ਖੜੇ ਆ।
Tara,
Oh, so you have that one dog there also.
Yes, uh, yeah, but he's uh, he- she's she's a good dog.
He want to come out. Here laundry.
The only problem is when you let he, her go, he, everyone will die.
Yeah. Yeah. Oh, okay.
Yeah, but pretty good with people.
Very good. Yes. Okay.
But with uh, other animals, uh, man,
Hmm. ਕਹਿੰਦਾ ਇਹ ਬੜਾ ਜਿਹਨੂੰ ਉਹ ਡੌਗ ਆ, ਕਹਿੰਦਾ ਜਿਹਨੂੰ ਮੈਂ ਛੱਡ ਦਿਆਂ ਤਾਂ ਬਹੁਤ ਵਧੀਆ, ਪਰ ਆ ਸਾਰੇ ਕੁੱਕੜ ਮਾਰ ਦਿੰਦਾ ਉਹ। ਫਿਰ ਕਹਿੰਦਾ ਸਾਰੇ ਹੀ ਮਰਨਗੇ ਜਿਹਨੇ ਕੁੱਕੜ।
yeah, we got native na- native pig.
Oh, you have pig also here.
Yeah,
Oh, native pig. ਹਾਂ, ਸੂਰ ਵੀ ਰੱਖੇ ਹੋਏ ਆ ਵੀ। ਆਹ ਵੇਖੋ ਦੋ ਸੂਰ। ਹੂੰ ਬਰੂਡ ਕਰਦੇ ਆ ਉਹ। ਉਹ ਇਹਦੀ ਲਾਉਂਡਰੀ ਸੀ ਜਿਹੜੀ ਰੈਸਟੋਰੈਂਟ ਦੀ ਲਾਉਂਡਰੀ ਸੀ, ਸਾਰਾ ਵਾਸ਼ਿੰਗ, ਕੱਪੜੇ ਵਗੈਰਾ ਧੋਂਦੇ ਕਰਦੇ ਆ। ਜੰਗਲੀ ਸੂਰ ਆ ਇਹ।
but all around us is forest, really thick forest.
Yes, thick forest there, yes.
Yeah. So yeah, that's right. And that's the one we're trying to protect in the area.
Hmm. Hmm. These are toilets, yeah.
Mm-hmm.
Hmm. ਇਹ ਗ੍ਰੇਪਫਰੂਟ ਫਿਰ ਆ ਗਿਆ।
Mm-hmm.
ਮੈਨੂੰ ਸ਼ੋਰ ਨਹੀਂ ਕਿ ਕਹਿੰਦੇ ਗ੍ਰੇਪਫਰੂਟ ਆ, ਮੈਂ ਮੰਨ ਲਿਆ। ਇਹਦਾ ਲਟਕਦੇ ਆ।
Uh, they call it flying fox in Australia.
Flying Fox ਆ।
Yeah, yeah.
ਹੂੰ ਇਹਦੇ ਨਾਲ ਉਹ ਫੋਰੈਸਟ ਤੋਂ ਆਉਂਦੇ ਆ ਇਹ। ਉੱਥੋਂ ਲਮਕ ਕੇ ਆ ਕੇ ਤੇ ਇੱਥੇ ਆ ਕੇ ਫਿਨਿਸ਼ ਕਰਦੇ ਆ। ਤਾਰ ਨਾਲ ਲਮਕਣਾ, ਫਿਰ ਤੁਰ ਕੇ ਉੱਥੇ ਜਾਣਾ, ਫਿਰ ਤਾਰ ਨਾਲ ਲਮਕ ਕੇ ਆਉਣਾ, ਜਿਹੜਾ ਥੱਲੇ ਉਹ area.
By the way, that's the other mountain that you you cannot see before.
Ah, okay, that's right, yes. ਇਹ ਇੱਕ ਆ ਗਿਆ ਮਾਊਂਟਨ ਹੋਰ, ਪਹਿਲਾਂ ਨਹੀਂ ਕਿਤੇ ਵੀ ਦਿਸਿਆ ਇਹ, ਹੁਣ ਵੀ ਬੱਦਲਾਂ 'ਚ ਢੱਕਿਆ ਹੋਇਆ। ਇਹ ਦੋ ਮਾਊਂਟਨ, ਜਿੱਦਾਂ ਵਰਲਡ ਵਾਲੇ ਮਾਊਂਟਨ ਹੁੰਦੇ ਆ, ਮਾਊਂਟਨ ਦੇ ਵਿੱਚ ਵੈਲੀ ਬਣੀ ਹੁੰਦੀ ਆ, ਤਾਂ ਇਹਨੂੰ ਵੈਲੀ ਕਹਿੰਦੇ। ਮੰਦਰ ਉਹ ਸੀਗਾ ਦੋ ਪਹਾੜਾਂ ਦੇ ਵਿਚਾਲੇ, ਤੁਹਾਨੂੰ ਪਹਿਲਾਂ ਵੀ ਵਿਖਾਇਆ ਸੀ। ਉੱਥੋਂ ਡੈਕ ਤੋਂ ਉੱਤੋਂ ਇੱਥੋਂ ਵੀ ਉਹ ਸਮੁੰਦਰ ਆ। ਉਹ ਸਮੁੰਦਰ ਇੱਥੇ ਆਉਣ ਨਾਲ ਲੱਗਦਾ ਇਹਦੇ। ਮੰਦਿਰਾਂ ਦੇ ਕੰਢੇ ਵੀ ਸਮੁੰਦਰ ਆ ਵੈਸੇ ਤੇ। ਤੇ ਇੱਥੋਂ ਥੋੜ੍ਹਾ ਜਿਹਾ ਸਮੁੰਦਰ ਦਾ ਜ਼ਿਆਦਾ ਵਧੀਆ ਵਿਊ ਆ। Yeah.
But not, you know, when during the summer season, they're about this big, you know.
Okay.
Yeah, yeah. But it's it grows all over the place. Uh, the ras- wild raspberry. It's local raspberry.
So you have too many species of plants here.
Yeah, yeah, yeah.
Yes.
Mm-hmm. Uh, they, yeah.
You have have you made one full list somewhere?
They <laughs> they have a list actually in one of the uh, uh, universities here, but uh, I, I'm not I'm not so familiar with it.
<laughs> Oh, okay. Okay.
Mine is about, yeah, that's right.
Oh, this is a hand
This is a hand with three fingers.
with three fingers now.
Yeah, because uh, the one who made that, uh, the one who made that has got this, uh, uh, what do you call it, when he was born, there were two, two fingers were missing.
Yeah. Mm-hmm. Oh, okay.
And uh, he said, uh, yeah, I'll do it, but uh, can I do it my way? I said, uh, you can give me two reasons why.
Oh, okay. Yeah.
And he said, yeah, one good reason is that it will be cheaper because it's got two less, uh, two less fingers.
Yeah.
And the third one is that you can see a little bit more because there's no finger in there.
Mm, okay.
So I said, okay, go for it.
No finger there. That's right. Yes.
Yeah.
ਇਹ ਕਹਿੰਦਾ ਜਿਹੜੇ ਪਰਸਨ ਨੇ ਬਣਾਇਆ ਉਹਦੀਆਂ ਦੋ ਉਂਗਲਾਂ ਇਕੱਠੀਆਂ ਹੋਈਆਂ ਸੀ ਬਚਪਨ ਤੋਂ, ਤੇ ਉਹ ਬਣਾਉਣ ਲੱਗਿਆ, ਕਹਿੰਦਾ ਵੀ ਮੈਂ ਤਿੰਨ ਵਾਲਾ ਬਣਾ ਸਕਦਾ ਆਪਣੇ ਵਾਲਾ। ਤੇ ਇਹਨੇ ਫਿਰ ਉਹਨੂੰ ਪੁੱਛਿਆ ਵੀ ਮੈਨੂੰ ਰੀਜਨ ਦੋ ਦੇ ਦੇ, ਤੇ ਇਹੋ ਸੀ ਵੀ ਇੱਕ ਕਹਿੰਦਾ ਸਸਤਾ ਤੇ ਦੂਜਾ ਕਹਿੰਦਾ ਇੱਥੋਂ ਸਾਹਮਣੇ ਉਹ ਵੀ ਜ਼ਿਆਦਾ ਵਧੀਆ ਲੱਗੂਗਾ। ਇਹ ਹੁਣ ਮੇਰੇ ਤੇ ਆ ਗਿਆ ਹੈਂਡ ਤੇ, ਤਿੰਨਾਂ ਉਂਗਲਾਂ ਵਾਲਾ ਹੱਥ ਇਧਰੋਂ ਚੜ੍ਹ ਕੇ ਪੌੜੀਆਂ ਤੇ। ਵਿਖਾ ਦਈਏ ਇਸ ਏਰੀਆ ਦਾ। ਹਾਂ, ਇੱਧਰ ਹੈਂਡ ਬਣਾਇਆ ਹੋਇਆ ਤਿੰਨ ਫਿੰਗਰ ਵਾਲਾ, ਕਿਉਂਕਿ ਮਿਸਤਰੀ ਦੀਆਂ ਤਿੰਨ ਫਿੰਗਰਾਂ ਸੀ, ਉਹਨੇ ਫਿਰ ਤਿੰਨ ਵਾਲਾ ਹੀ ਬਣਾ ਕੇ ਦਿੱਤਾ ਇਹਨੂੰ। ਉਹ ਆਪਣਾ ਹੱਥ ਬਣਾ ਗਿਆ ਇੱਥੇ। ਤੇ ਆ ਇੱਧਰੋਂ ਸਾਰਾ ਏਰੀਆ, ਉਹ ਜਿਹੜਾ ਸੀ ਰੈਸਟੋਰੈਂਟ ਦਾ ਏਰੀਆ, ਬਾਕੀ ਵੱਖ-ਵੱਖ ਰਿਜ਼ੋਰਟ ਤੇ ਆਹ ਆਲੇ ਦੁਆਲੇ ਦਾ ਸਾਰਾ ਵਿਊ। ਆ ਵੀ ਇੱਕ ਹੱਥ ਬਣਾ ਕੇ ਰੱਖਿਆ ਛੋਟਾ ਜਿਹਾ, ਬਹੁਤ ਸੋਹਣਾ area C. So Philippine uh, got nine, nineteen forty-four independent, that's right?
Yep.
Sacrifice, lest we forget. U S Army Transportation Corps ships during World War Second, yeah?
Yep, yep. It's called the Battle of Leyte. And this is the guy who came up here. Name is Len McLeod.
So he is Australian and his name is...
Len McLeod.
Oh, okay. So who fought in Second World War?
Yep, yeah. And then he planted this tree.
And so he planted this tree, yeah?
Yeah, that's right. Yeah, that's right. And his ashes is underneath it. Yeah.
Okay.
<laughs>
So this tree was planted in uh, twenty nineteen by Mister Len McLeod, a World War Two veteran, a hero. He was a member of American Small Ships of Australia, which landed in the Gulf of Leyte with General Douglas MacArthur on October October twenty, October twenty, nineteen forty-four to retake the Philippines from the Japanese occupation.
twenty. Yeah.
Len called it the Tree of Peace. ਇਹ ਬੰਦਾ ਇੱਥੇ ਆਇਆ ਤੇ ਉਹਨੇ ਆਪਣਾ ਟਰੀ ਪਲਾਂਟ ਕੀਤਾ ਵੀਹ ਸੌ ਉੱਨੀ 'ਚ, ਤੇ ਫਿਰ ਉਹ ਕਹਿੰਦਾ ਸੀ ਮੈਂ ਆਉਂਗਾ ਵੀਹ ਸੌ ਪੱਚੀ ਦੇ ਵਿੱਚ, ਨਹੀਂ ਸੌਰੀ, ਵੀਹ ਸੌ ਚੌਵੀ ਦੇ ਵਿੱਚ ਤੇ ਦੁਬਾਰਾ, ਤੇ ਆਹ ਟਰੀ ਲਾ ਗਿਆ ਸੀ ਉਦੋਂ। ਤੇ ਪਰ ਉਹ ਕੁਦਰਤੀ ਉਦੋਂ ਪਹਿਲਾਂ ਮਰ ਗਿਆ, ਹੁਣ ਤੱਕ ਰਹਿ ਨਹੀਂ ਸਕਿਆ। ਤੇ ਫਿਰ ਉਹਦੇ ਘਰ ਵਾਲੇ ਨੇ ਕੁਛ ਥੋੜ੍ਹੀਆਂ ਜਿਹੀਆਂ ਐਸ਼ਜ ਲਿਆ ਕੇ ਤੇ ਇੱਥੇ ਦਰਖਤ ਨੂੰ ਪਾ ਕੇ।
ਇਹ ਵੇਖੋ, ਉਹ ਬੰਦੇ ਨੇ ਆਸਟ੍ਰੇਲੀਅਨ ਇੱਥੇ ਲੈਂਡ ਕੀਤਾ ਸੀ ਅਮਰੀਕਨ ਏਰੀਆ ਫਿਲੀਪੀਨ ਦੇ ਜਾਪਾਨੀਆਂ ਕੋਲੋਂ ਛਡਾਉਣ ਲਈ, ਤੇ ਇੱਥੇ ਲੜਿਆ ਉਹ ਤੇ ਮੁੜ ਕੇ ਆਇਆ ਵੀਹ ਸੌ ਉੱਨੀ ਵਿੱਚ ਵੇਖੋ ਦੁਬਾਰਾ। ਤੇ ਕਹਿੰਦਾ ਮੈਂ ਚੁਤਾਲੀ ਚ ਦਾ ਆਇਆ ਸੀ ਪਹਿਲਾਂ ਤੇ ਮੁੜ ਕੇ ਆਊਂਗਾ ਫਿਰ ਚੌਵੀ ਚ, ਅੱਸੀਵੀਂ ਇਹਦੀ ਜਿਹੜੀ ਹੈਗੀ ਸੈਲੀਬ੍ਰੇਸ਼ਨ, ਪਰ ਉਹ ਮੇਕ ਨਹੀਂ ਕਰ ਸਕਿਆ ਤੇ ਉਦੋਂ ਪਹਿਲਾਂ ਵਿਚਾਰਾ ਮਰ ਗਿਆ। ਤੇ ਉਹ ਉਹਨੇ ਪਲੇਕ ਵੀ ਉਹਨਾਂ ਦੀ ਯਾਦਗਾਰ ਵਿੱਚ ਲਾਈ ਹੋਈ ਆ ਜਿਹੜੇ ਫੋਰਟ ਕੀਤਾ ਉਹਨਾਂ ਨੇ। ਤੇ ਇਹਦੇ ਵਿੱਚ ਵਿੱਚ ਹੈਗੇ ਆ flag, Australian, Filipino and American flag ਲੱਗੇ ਹੋਏ। ਇਹ ਸੀਗਾ ਜਿਹੜਾ ਹੈਗਾ Bangkong Kahoy Valley ਰਿਜ਼ੋਰਟ, ਉਹਦੇ ਓਨਰ ਦੇ ਨਾਲ ਇਹਦਾ ਟੂਰ, ਤੇ ਤੁਹਾਨੂੰ ਟੂਰ ਪਸੰਦ ਆਇਆ ਹੋਊਗਾ। ਇਹ ਅਸੀਂ ਟੂਰ ਵੈਸੇ ਦੋ ਦਿਨਾਂ ਚ ਲਾਉਣਾ ਸੀ, ਕੁਛ ਕੱਲ੍ਹ ਸਾਰਾ ਦਿਨ ਸਾਡੇ ਕੋਲ ਪੂਰਾ ਸੀ ਤੇ ਅੱਜ ਸਾਡੇ ਕੋਲ ਅੱਧਾ ਦਿਨ ਆ। ਪਰ ਕੱਲ੍ਹ ਇੰਨਾ ਮੀਂਹ ਪਿਆ ਇੱਥੇ ਕਿ ਤੁਸੀਂ ਬਾਹਰ ਹੀ ਨਹੀਂ ਨਿਕਲ ਸਕਦੇ ਤੇ ਇੰਨਾ ਵਿੰਡ ਸੀ, ਤੇ ਸਾਨੂੰ ਫਿਰ ਸਾਰਾ ਅੱਜ ਹੀ ਵਿਖਾਉਣਾ ਪਿਆ। ਹੁਣ ਅੱਜ ਅਸੀਂ ਸਵੇਰੇ ਘੁੰਮ ਫਿਰ ਕੇ ਸਾਰਾ ਵੇਖਿਆ, ਦੋ ਦਿਨਾਂ ਦਾ ਕੰਮ ਇੱਕ ਦਿਨ 'ਚ ਕੀਤਾ, ਇਹ ਕਰਕੇ ਜ਼ਿਆਦਾ ਡਿਟੇਲ 'ਚ ਨਹੀਂ ਵੇਖ ਸਕੇ। ਜਿੱਦਾਂ ਕੱਲ੍ਹ ਖੁੱਲ੍ਹਾ ਟਾਈਮ ਸੀ, ਹੋ ਸਕਦਾ ਅਸੀਂ ਜ਼ਿਆਦਾ ਟਾਈਮ ਸਪੈਂਡ ਕਰਦੇ ਤੇ ਜ਼ਿਆਦਾ ਸ਼ਾਟ ਲੈਂਦੇ। ਇਹੋ ਹੀ ਰੈਸਟੋਰੈਂਟ ਦਾ ਏਰੀਆ ਆ ਗਿਆ ਜੇ ਤੁਹਾਨੂੰ ਉੱਤੋਂ ਪਹਿਲਾਂ ਵਿਖਾਇਆ ਸੀ ਵਲੌਗ ਦੇ ਸ਼ੁਰੂ 'ਚ। ਵਾਲੀਆਂ ਜਿਹੜੀਆਂ ਉੱਤੋਂ ਚੋਕੋ ਲੈ ਕੇ ਭਰ ਕੇ ਲਿਆਉਂਦੀਆਂ, ਇਹ ਆਪਾਂ ਪਹਿਲਾਂ ਵੇਖਿਆ ਸੀ ਉੱਤੇ ਵੀ।